ਬਾਕੀ ਜ਼ਿਆਦਾ 95% ਪੰਜਾਬ ਹੀ ਹੁੰਦਾ।
95% ਪੰਜਾਬ ਨੰਬਰ ਹੁੰਦੇ ਨੇ।
ਹਾਂਜੀ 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 ਹਾਂਜੀ।
ਠੀਕ ਹੈ। NOC copy ਕਾਗਜ਼ਾਂ ਦੇ ਜਾਂ?
ਕਾਪੀ ਕਾਗਜ਼ਾਂ ਦੀ ਸਾਡੀ ਓਨਾ ਚਿਰ ਦੀ ਗਾਰੰਟੀ ਹੈ ਜਿੰਨਾ ਚਿਰ ਅਗਲੇ ਕੋਲੇ, ਚਾਹੇ 10 ਸਾਲ ਰੱਖੇ, ਚਾਹੇ 20 ਸਾਲ ਰੱਖੇ।
ਠੀਕ ਹੈ।
ਹਾਂਜੀ।
ਫਾਰਮ 50 ਤੋਂ ਸਟਾਰਟ ਕਰਦੇ ਆ, ਆਜੋ ਕਿਰਾ। ਤੇ ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ। ਤੇ ਰੰਗ ਪੇਂਟ ਦਾ ਕਿਵੇਂ ਆ?
ਬਾਈ ਟਰੈਕਟਰ ਸਾਰਾ ਰਹਿਣ ਵਾਲਾ ਜੀ, 1997 ਮਾਡਲ ਹੈ।
1997 ਮਾਡਲ।
ਹਾਂਜੀ।
ਤੇ ਰੰਗ ਪੇਂਟ ਦਾ ਸਾਰਾ ਬੈਂਪਰ ਤੋਂ ਬੈਂਪਰ ਰੇਨ ਵਾਲਾ?
ਹਾਂ ਹਾਂ, ਰਹਿਣ ਵਾਲਾ ਜੀ।
ਠੀਕ ਹੈ। ਇਹ ਆ ਗਿਆ 60 ਫਾਰਮ, ਇਹਦੇ ਬਾਰੇ ਦੱਸੀ ਬਾਈ।
ਇਹ ਬਾਈ ਜੀ 2000 ਮਾਡਲ ਹੈ ਜੀ।
ਹਾਂਜੀ।
ਡਬਲ ਕਲੱਚ ਟਰੈਕਟਰ ਹੈ ਜੀ।
ਠੀਕ ਹੈ ਜੀ।
ਸਾਰਾ ਰਹਿਣ ਵਾਲਾ ਟਰੈਕਟਰ ਹੈ ਜੀ, ਬਠਿੰਡਾ ਨੰਬਰ ਹੈ।
ਠੀਕ ਹੈ ਜੀ।
ਠੀਕ ਹੈ ਜੀ। ਇਹ ਬਠਿੰਡੇ ਜ਼ਿਲ੍ਹੇ 'ਚ ਹੀ ਨਵਾਂ ਨਿਕਲਿਆ ਜੀ। ਜਿਹੜਾ ਪਹਿਲੇ ਓਨਰ ਆਪਾਂ ਉਹਨਾਂ ਤੋਂ ਹੀ ਖਰੀਦਿਆ ਹੋਇਆ।
ਠੀਕ ਹੈ ਜੀ। ਪਹਿਲੇ ਓਨਰ ਤੋਂ।
ਉਹਨਾਂ ਦਾ ਆਈਡੀ ਪ੍ਰੂਫ, ਕਾਪੀ ਕਾਗਜ਼ ਸਾਰੇ ਸਿਉਣੇ ਵਰਗੇ ਜੀ।
ਠੀਕ ਵੀ ਮਿੱਤਰੋ, ਪਿੰਡ ਅੱਜ ਦਿਉਣ ਖੜਿਆ ਆਪਾਂ, ਜ਼ਿਲ੍ਹਾ ਬਠਿੰਡਾ। ਸਾਡੇ ਨਾਲ ਵੀਰ ਜੁੜਿਆ ਰਮਨਦੀਪ ਸਿੰਘ। ਸਤਿ ਸ੍ਰੀ ਅਕਾਲ ਬਾਈ, ਨਵੇਂ ਸਾਲ ਦੀਆਂ ਮੁਬਾਰਕਾਂ।
ਸਤਿ ਸ੍ਰੀ ਅਕਾਲ ਬਾਈ। ਨਵੇਂ ਸਾਲ ਦੀਆਂ ਤੁਹਾਨੂੰ ਵੀ ਦੁੱਗਣੀਆਂ ਮੁਬਾਰਕਾਂ ਜੀ।
ਠੀਕ ਹੈ ਜੀ। ਤੇ ਬਾਈ ਜੀ ਕਿੰਨੇ ਕੁ ਟਰੈਕਟਰ ਰੱਖ ਛੱਡਿਆ?
ਟਰੈਕਟਰ ਤਾਂ ਆਪਣੇ ਕੋਲੇ 10-15 ਟਰੈਕਟਰ ਹੁੰਦੇ ਆ।
10-15। ਸਾਰੇ ਉੱਚੀਆਂ ਕੰਡੀਸ਼ਨਾਂ ਦੇ ਨੇ ਕਿ ਨਾ ਰਲਮਾ ਮਿਲਮਾ ਮਾਲ ਹੈ?
ਨਹੀਂ, ਸਾਰਾ ਹੀ ਹੁੰਦਾ ਬਾਈ ਜੀ, ਛੋਟੇ ਲੈਵਲ ਦਾ ਵੀ ਹੁੰਦਾ ਹੈ, ਵੱਡੇ ਦਾ ਵੀ ਹੁੰਦਾ ਹੈ, ਵਿਚਾਲੜੇ ਦਾ ਵੀ ਹੁੰਦਾ ਜੀ।
ਠੀਕ ਹੈ।
ਹਾਂਜੀ।
ਤੇ ਜ਼ਿਆਦਾਤਰ ਪੰਜਾਬ ਨੰਬਰ ਹੁੰਦੇ ਆ ਕਿ ਨਾ ਹਰਿਆਣਾ ਨੰਬਰ?
ਨਹੀਂ, ਜ਼ਿਆਦਾਤਰ ਪੰਜਾਬ ਹੁੰਦੇ ਆ ਜੀ।
ਹਾਂਜੀ।
ਐਂ ਇੱਕ ਅੱਧਾ ਵਿੱਚ ਕੋਈ ਹਰਿਆਣਾ ਹੁੰਦਾ ਜੀ, ਜਿਹੜਾ ਕੋਈ ਲੱਗੇ ਵੀ ਇਹ ਰੇਟ ਠੀਕ ਹੈ ਜੀ, ਮਾਰਕੀਟ ਵਾਲਾ ਟਰੈਕਟਰ ਤਾਂ ਉਹ ਹਰਿਆਣਾ ਵੀ ਲੈ ਲੈਂਦੇ।
ਠੀਕ ਹੈ ਜੀ। ਠੀਕ ਹੈ ਜੀ।
ਬਾਕੀ ਜ਼ਿਆਦਾ 95% ਪੰਜਾਬ ਹੀ ਹੁੰਦਾ ਜੀ।
95% ਪੰਜਾਬ ਨੰਬਰ ਹੁੰਦੇ ਨੇ।
ਹਾਂਜੀ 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 ਹਾਂਜੀ।
ਠੀਕ ਹੈ। NOC copy ਕਾਗਜ਼ਾਂ ਦੇ ਜਾਂ?
ਕਾਪੀ ਕਾਗਜ਼ਾਂ ਦੀ ਸਾਡੀ ਓਨਾ ਚਿਰ ਦੀ ਗਾਰੰਟੀ ਹੈ ਜਿੰਨਾ ਚਿਰ ਅਗਲੇ ਕੋਲੇ, ਚਾਹੇ 10 ਸਾਲ ਰੱਖੇ, ਚਾਹੇ 20 ਸਾਲ ਰੱਖੇ।
ਠੀਕ ਹੈ। ਚਾਹੇ 20 ਸਾਲ ਰੱਖ ਲਏ, ਓਨਾ ਚਿਰ ਤੁਹਾਡੀ ਗਾਰੰਟੀ।
ਹਾਂ, ਸਾਡੀ ਗਾਰੰਟੀ ਹੈ ਜੀ। ਅਸੀਂ ਆਪਦੀ ਲੈਟਰ ਪੈਡ ਤੇ ਉਹਨਾਂ ਦਾ ਜਿਹੜਾ ਸੌਦਾ ਕਰਦੇ ਉਹਦੀ ਰਸੀਦ ਭਰ ਕੇ ਦਿੰਨੇ ਆ, ਕਦੋਂ ਮਰਜ਼ੀ ਸਾਡੇ ਕੋਲੇ ਆ ਸਕਦੇ।
ਠੀਕ ਹੈ ਜੀ। ਤੇ ਲਓ ਵੀ ਅੱਜ ਤੁਹਾਡੇ ਵਾਸਤੇ ਜਮਾ ਬੁਲਟ ਨੂੰ ਵੀ ਸਸਤੇ ਟਰੈਕਟਰ, ਬੁਲਟ ਨੂੰ ਵੀ ਸਸਤੇ ਟਰੈਕਟਰ ਲੈ ਕੇ ਆਏ। ਗੱਲ ਸਹੀ ਹੈ ਕਿ ਨਾ ਗਲਤ ਹੈ?
ਸਹੀ ਹੈ ਬਾਈ, ਸਹੀ।
ਸਹੀ ਹੈ।
ਸਹੀ ਹੈ।
ਬੁਲਟ ਤਾਂ 2,05,000 ਦਾ ਹੋ ਗਿਆ।
ਹਾਂ ਹਾਂ ਹਾਂ।
ਹੋ ਗਿਆ ਨਾ। ਆਪਾਂ ਟਰੈਕਟਰ ਸਸਤੇ ਲੈ ਕੇ ਆਏ, ਟਰੈਕਟਰ ਸਸਤੇ ਲੈ ਕੇ ਆਏ।
ਟਰੈਕਟਰ ਸਾ
ਆਜੋ ਆਪਾਂ ਹੁਣ ਫਾਰਮ 50, ਫਾਰਮ 50 ਤੋਂ ਸਟਾਰਟ ਕਰਦੇ ਆ, ਆਜੋ ਕਿਰਾ।
ਫਾਰਮ 50 ਜੀ। ਹਾਂਜੀ।
ਤੇ ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ। ਤੇ ਰੰਗ ਪੇਂਟ ਦਾ ਕਿਵੇਂ ਆ?
ਬਾਈ ਟਰੈਕਟਰ ਸਾਰਾ ਰਹਿਣ ਵਾਲਾ ਜੀ, 1997 ਮਾਡਲ ਹੈ।
1997 ਮਾਡਲ।
ਹਾਂਜੀ।
ਤੇ ਰੰਗ ਪੇਂਟ ਦਾ ਸਾਰਾ ਬੈਂਪਰ ਤੋਂ ਬੈਂਪਰ ਰੇਨ ਵਾਲਾ?
ਹਾਂ ਹਾਂ ਹਾਂ, ਰਹਿਣ ਵਾਲਾ ਜੀ।
ਠੀਕ ਹੈ। ਤੇ ਜੇ ਟਾਇਰਾਂ ਦੀ ਗੱਲ ਕਰੀਏ?
ਟਾਇਰ ਕੰਪਨੀ ਦੇ ਆ ਜੀ ਚਾਰੇ, ਪਿਛਲੇ 30-35 ਪੈਸੇ ਆ ਜੀ, ਮੂਹਰਲੇ 40 ਪੈਸੇ ਆ ਜੀ।
ਹਾਂਜੀ। ਮੂਹਰਲੇ 40 ਪੈਸੇ ਨੇ।
ਹਾਂਜੀ।
ਤੇ ਐਂਡ ਵਾਲੀ ਕਟਾਈ ਹੈ।
ਹਾਂਜੀ।
ਤੇ ਬਾਕੀ ਇੰਜਣ ਗੇਅਰ ਦਾ ਕਿਵੇਂ ਹੈ ਇਹ?
ਇੰਜਨ ਗੇਅਰ ਦਾ ਬਾਈ ਜੀ ਬੰਦਾ ਇੱਥੇ ਆ ਜੇ ਸਾਡੇ ਕੋਲੇ, ਵਾਹ ਕੇ ਤਸੱਲੀ ਕਰਕੇ ਲੈ ਜੇ।
ਹਾਂਜੀ, ਤਸੱਲੀ ਕਰਕੇ। ਇੰਜਣ ਗੇਅਰ ਦਾ ਇੱਕ ਨੰਬਰ ਹੈ, ਕਾਪੀ ਕਾਗਜ਼ਾਂ ਦਾ।
ਹਾਂ, ਇੱਕ ਨੰਬਰ। ਕਾਪੀ ਕਾਗਜ਼ਾਂ ਤਾਂ ਆਪਣੀ ਜ਼ਿੰਮੇਵਾਰੀ ਤੁਹਾਨੂੰ ਦੇ ਹੀ ਦਿੱਤੀ ਜੀ।
ਠੀਕ ਹੈ ਜੀ। ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ। ਤੇ ਛਤਰੀ
ਛਤਰੀ ਬਾਈ ਉਹ ਨਾਲ ਨਹੀਂ ਆਈ, ਚੱਲ ਕੋਈ ਗੱਲ ਨਹੀਂ, ਕਿਸਾਨ ਭਰਾਵਾਂ ਨੂੰ ਆਪਾਂ ਛਤਰੀ ਦਾ ਹੱਲ ਕਰਕੇ ਦੇ ਦਿਆਂਗੇ।
ਰੇਂਜ ਹੋ ਜੂ, ਸਾਤਰੀ ਰੇਂਜ ਹੋ ਜੂ ਮਿੱਤਰੋ।
ਹਾਂ, ਰੇਂਜ ਹੋ।
ਠੀਕ ਹੈ, ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ, ਯਾਨੀ ਕਿ ਕੁੱਲ ਮਿਲਾ ਕੇ ਗੱਲ ਕੀਤੀ ਜਾਵੇ ਸੋਹਣਾ ਟਰੈਕਟਰ ਹੈ ਤੇ ਮੁੱਲ ਬਿਲਕੁਲ ਵਾਜਬ ਹੈ। ਵਾਜਬ ਮੁੱਲ ਦੇ ਵਿੱਚ ਟਰੈਕਟਰ ਬਣਨ ਜਾ ਰਿਹਾ। 97 ਮਾਡਲ ਦਾ ਰੇਟ ਕਿੰਨਾ ਹੈ?
ਇਹਦਾ ਰੇਟ ਬਾਈ ਜੀ 1,20,000 ਰੁਪਏ।
1,20,000 ਰੁਪਇਆ। ਤੂੰ ਯਾਰ ਮੇਰੇ ਵਾਲਿਆਂ ਨੂੰ ਤਾਂ ਐਂ ਦੱਸਿਆ ਕਰ ਵੀ ਇੱਥੇ ਦੇਣਾ ਹੈ
ਬਾਈ, ਅਸੀਂ 1,08,000 ਰੁਪਏ ਦਾ ਟਰੈਕਟਰ ਦੇ ਦਿਆਂਗੇ ਪੂਰਾ ਖਿੱਚ ਕੇ।
ਪੂਰਾ ਖਿੱਚ ਕੇ। ਲਓ ਵੀ ਮਿੱਤਰੋ, 1,08,000 ਚ ਟਰੈਕਟਰ ਇਹ ਅੱਜ ਬਣਦਾ ਹੈ। ਟਰੈਕਟਰ ਤੁਸੀਂ ਦੇਖ ਸਕਦੇ ਹੋ, ਰੰਗ ਦੀ ਕਹਿੰਦੇ ਬਾਈ ਕਹਿੰਦੇ ਕਿਤੇ ਕਲਮ ਵੀ ਨਹੀਂ ਲੱਗੀ। ਮੂਹਰੇ ਆ ਗਿਆ 60 ਫਾਰਮ। ਇਹਦੇ ਬਾਰੇ ਦੱਸੀ ਬਾਈ।
ਇਹ ਬਾਈ ਜੀ 2000 ਮਾਡਲ ਹੈ ਜੀ, ਡਬਲ ਕਲੱਚ ਟਰੈਕਟਰ ਹੈ ਜੀ, ਸਾਰਾ ਰੀਜਨਲ ਟਰੈਕਟਰ ਹੈ ਜੀ, ਬਠਿੰਡਾ ਨੰਬਰ ਹੈ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਠੀਕ ਹੈ ਜੀ। ਇਹ ਬਠਿੰਡੇ ਜ਼ਿਲ੍ਹੇ 'ਚ ਹੀ ਨਵਾਂ ਨਿਕਲਿਆ ਜੀ, ਜਿਹੜਾ ਪਹਿਲੇ ਓਨਰ ਆਪਾਂ ਉਹਨਾਂ ਤੋਂ ਹੀ ਖਰੀਦਿਆ ਹੋਇਆ, ਉਹਨਾਂ ਦਾ ਆਈਡੀ ਪ੍ਰੂਫ, ਕਾਪੀ ਕਾਗਜ਼ ਸਾਰੇ ਸਿਉਣੇ ਵਰਗੇ ਜੀ।
ਠੀਕ ਹੈ ਜੀ, ਪਹਿਲੇ ਓਨਰ ਤੋਂ। ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਉਹਦੀ ਆਪਣੀ ਜ਼ਿੰਮੇਵਾਰੀ।
ਜੇ ਆਪਾਂ ਟਾਇਰਾਂ ਦੀ ਗੱਲ ਕਰੀਏ,
ਟਾਇਰ ਇਹਦੇ ਵੀ ਚਾਰੇ ਕੰਪਨੀ ਦੇ ਜੀ, ਪਿਛਲੇ 45-50 ਪੈਸੇ ਆ ਜੀ, ਮੂਹਰਲੇ ਵੀ ਤੁਸੀਂ 50 ਪੈਸੇ ਮੰਨ ਲਓ ਜੀ, 55 ਕੁ ਪੈਸੇ ਕਹੇ।
ਠੀਕ ਹੈ ਜੀ, 50 ਪੈਸੇ ਮੰਨ ਕੇ ਚੱਲੋ।
ਹਾਂਜੀ, 50 ਪੈਸੇ ਮੰਨ ਕੇ।
ਠੀਕ ਹੈ ਜੀ। ਤੇ ਐਂਡ ਵਾਲੀ ਮਿੱਤਰੋ ਕਟਾਈ ਹੈ, ਐਂਡ ਵਾਲੀ ਕਟਾਈ ਹੈ। ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ, ਸਾਦੀ ਸਤਰੀ ਲੱਗੀ ਹੋਈ ਹੈ। ਤੇ ਟਰੈਕਟਰ ਕੁੱਲ ਮਿਲਾ ਕੇ ਗੱਲ ਕੀਤੀ ਜਾਵੇ ਸੋਹਣਾ ਟਰੈਕਟਰ ਹੈ। ਜਿਵੇਂ ਇਹ ਚਮਕੀ ਜਾਂਦਾ ਹੈ ਉਵੇਂ ਜੇਕਰ ਇੰਜਣ ਗੇਅਰ ਦਾ ਵੀ ਸੋਹਣਾ ਹੈ,
ਹਾਂਜੀ, ਕੋਈ ਚੱਕਰ ਵਾਲੀ ਗੱਲ ਨਹੀਂ, ਇੰਜਨ ਗੇਅਰ ਦਾ ਪੂਰਾ ਚੰਗਾ ਜੀ।
ਪੂਰਾ ਚੰਗਾ ਹੈ, ਯਾਨੀ ਕਿ ਬਾਹ ਕੇ ਠੋਕ ਵਜਾ ਕੇ ਤਸੱਲੀ ਕਰਕੇ ਲਿਜਾ ਸਕਦਾ ਬੰਦਾ, ਤਸੱਲੀ ਕਰਕੇ ਲਿਜਾ ਸਕਦਾ।
ਹਾਂਜੀ, ਤਸੱਲੀ ਕਰਕੇ ਲਿਆ ਹੈ।
ਲੈਂਕਾਂ ਲੂੰਕਾਂ ਦਾ ਪੂਰਾ ਸਾਫ ਪਿਆ, ਸੈਲਫ ਸਟਾਰਟ ਹੈ, ਸੈਲਫ ਵੀ ਮਾਰ ਕੇ ਦਿਖਾਉਣੇ ਆ ਟਰੈਕਟਰ ਦੀ, ਤੁਸੀਂ ਚੈੱਕ ਕਰ ਸਕਦੇ ਹੋ, ਸੈਲਫ ਮਾਰ ਕੇ ਦਿਖਾਉਣੇ ਆ। ਟਰੈਕਟਰ ਦੇਖ ਸਕਦੇ ਹੋ ਬਾਈ, ਟਰੈਕਟਰ ਬਹੁਤ ਸੋਹਣਾ, ਸੈਲਫ ਸਟਾਰਟ ਹੈ, ਸੈਲਫ ਵੀ ਪਹਿਲੇ ਝੱਟ ਚੱਕਦਾ। ਡਿਮਾਂਡ ਕਿੰਨੀ ਆ ਬਾਈ ਇਹਦੀ?
ਬਾਈ ਜੀ ਡਿਮਾਂਡ ਇਹਦੀ 1,90,000 ਰੁਪਏ।
1,90,000, 2000 ਮਾਡਲ ਦੀ 1,90,000।
ਹਾਂਜੀ ਹਾਂਜੀ,
ਤੇ ਮੌਕੇ ਦਾ
ਮੌਕੇ ਦੇ ਦੇਂਗੇ ਬਈ 1,80,000 ਦਾ ਦੇ ਦੇਂਗੇ।
ਪੂਰਾ ਖਿੱਚ ਕੇ
ਹਾਂ, ਕੋਈ ਨਹੀਂ, ਬਾਕੀ ਕੋਈ ਆਏ ਤੇ ਤੁਹਾਡਾ ਨਾਂ ਲੈ ਕੇ ਆ ਜੇ ਜੀ, ਕੋਈ ਮਾਣ ਤਾਣ ਕਰ ਦੇਂਗੇ।
ਹੋਰ ਵੀ ਹੋ ਜੂ
ਹੋ ਜਾਊਗਾ ਜੀ, ਹੋ ਜਾਊਗਾ।
ਜਮਾ ਖਿੱਚ ਕੇ।
ਹਾਂਜੀ, ਹੋ ਜੂ।
ਠੀਕ ਹੈ। ਲੋ ਵੀ ਮਿੱਤਰੋ, ਹੋਰ ਵੀ ਮਾਨ ਤਾਨ ਖਿੱਚ ਕੇ ਹੋ ਜੂਗਾ ਹਨਾ। ਤੇ ਬਾਕੀ ਐਗਜ਼ੈਕਟ ਲੋਕੇਸ਼ਨ ਕੀ ਪੈ ਜਾਂਦੀ ਹੈ ਬਾਈ ਤੁਹਾਡੀ?
ਆਪਣੀ ਜੀ ਦਿਉਣ ਪਿੰਡ ਆਪਣਾ, ਬਠਿੰਡੇ ਤੋਂ ਮੁਕਤਸਰ ਰੋਡ ਤੇ ਪਿੰਡ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ,
ਬਾਬਾ ਫਰੀਦ ਕਾਲਜ ਆਪਣੇ ਮਸ਼ਹੂਰ ਹੈ ਜੀ।
ਠੀਕ ਹੈ ਜੀ,
ਬਾਬਾ ਫਰੀਦ ਤੋਂ ਮੁਕਤਸਰ ਵਾਲੀ ਸਾਈਡ ਨੂੰ 1 ਕਿਲੋਮੀਟਰ ਆਪਣੀ ਲੋਕੇਸ਼ਨ ਹੈ।
ਠੀਕ ਹੈ ਜੀ। ਤੇ ਮੋਬਾਈਲ ਨੰਬਰ ਕਿੰਨਾ ਜੀ?
ਮੋਬਾਈਲ ਨੰਬਰ ਆਪਣਾ ਹੈਗਾ ਜੀ 96531 20499 ਜੀ।
ਰਿਪੀਟ ਬੋਲਿਓ।
96531 20499 ਜੀ।
ਧੰਨਵਾਦ ਬਾਈ ਜੀ ਬਹੁਤ ਬਹੁਤ। ਲਓ ਵੀ ਮਿੱਤਰੋ, ਜੇ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਧੰਨਵਾਦ।